ਬਸ ਵੈਸੇ ਹੀ। ਦੇਖੀ ਦੇਖੀ ਪਿੱਛੇ।
ਉਧਰ ਕਰ ਲੈ, ਛਾਂ 'ਚ ਕਰ।
ਹਾਂਜੀ, ਠੀਕ ਹੈ।
ਇਸ ਤਰ੍ਹਾਂ ਬਣਾ ਲਿਆ ਕਰੋ ਤੁਸੀਂ ਵੀ ਕੰਮ ਆ ਜਾਊ। ਇਹਦਾ ਲੰਬੀ ਆ ਸਾਰੇ ਫੋਟੋ ਖਿੱਚ ਲਓ।
ਇੱਦਾਂ ਨਾ ਖਿੱਚਿਆ ਕਰੋ, ਦੂਜੀ ਨਾ ਖਿੱਚਿਆ ਕਰੋ।
ਹਾਂ।
ਕਿਆ ਕਾਰਨ ਹੈ ਵੀ ਨਾਕੇ ਬੰਦੀ ਕੀਤੀ ਗਈ ਹੈ ਬਾਰਡਰ ਤੇ ਆ ਕੇ?
ਅੱਜ ਸਪੈਸ਼ਲ ਆਪਰੇਸ਼ਨ ਸੀਲ ਸੱਤ ਦੇ ਤਹਿਤ ਹਾਈਟੈਕ ਨਾਕੇ ਲਗਾਏ ਗਏ, ਨਾਲ ਮਾਨਯੋਗ ਡੀਜੀਪੀ ਸਾਹਿਬ ਔਰ ਮਾਨਯੋਗ ਐਸਐਸਪੀ ਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਸਪੈਸ਼ਲ ਅਭਿਆਨ ਚਲਾਇਆ ਗਿਆ।
ਜੀ।
ਇੰਟਰ ਸਟੇਟ ਲਗਾਏ ਗਏ। ਹਿਮਾਚਲ ਦੇ ਦੋ ਡਿਸਟ੍ਰਿਕਟ ਪੈਂਦੇ ਨੇ ਸਾਡੇ, ਊਨਾ ਔਰ ਬਿਲਾਸਪੁਰ, ਤੇ ਉਹਨਾਂ ਦੀ ਪੁਲਿਸ ਵੀ ਸਾਡੇ ਨਾਲ ਆ, ਸਾਡੀ ਵੀ ਪੁਲਿਸ ਨਾਲ ਆ।
ਜੀ। ਜੀ। ਠੀਕ ਹੈ ਜੀ।
ਦੋਨਾਂ ਸਟੇਟ ਦੀ ਪੁਲਿਸ ਦੇ ਨਾਲ ਸਪੈਸ਼ਲ ਸਵੇਰੇ ਛੇ ਵਜੇ ਤੋਂ ਨਾਕੇ ਲਾਏ ਆ।
ਠੀਕ ਹੈ ਜੀ।
ਇੱਥੇ ਹਰ ਪ੍ਰਕਾਰ ਦੀ ਆਪਾਂ ਪਾਇਸ ਐਪ ਔਰ ਵਾਹਨ ਐਪ ਉਹ ਵੀ ਇਸਤੇਮਾਲ ਕੀਤੀ ਜਾ ਰਹੀ ਹੈ, ਤੇ ਟੂ ਵੀਲਰ, ਥਾਰ ਗੱਡੀਆਂ ਤੇ ਕੀ ਕਹਿੰਦੇ ਆ, ਇਸ ਤੋਂ ਇਲਾਵਾ anti social elements and drug ਤੇ ਐਕਸਾਈਜ਼, ਇਹ ਸਾਡਾ ਹੈਗਾ ਮੇਨ ਨਿਸ਼ਾਨਾ।
ਜੀ। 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 ਠੀਕ ਹੈ ਜੀ।
ਤੇ ਕਾਫੀ ਗੱਡੀਆਂ ਲਿਸਟ ਤਿਆਰ ਕੀਤੀ ਜਾ ਰਹੀ ਹੈ, ਪ੍ਰੋਪਰ ਚੈਕਿੰਗ ਕਰ ਰਹੇ ਹਾਂ ਤੇ ਨਾਕਾ ਮੁੱਕਣ ਤੋਂ ਬਾਅਦ ਆਪਾਂ ਡਿਟੇਲ ਦੇਵਾਂਗੇ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਰਿਕਵਰੀ ਕੀਤੀ ਜਾ ਰਹੀ ਹੈ।
ਨੰਗਲ ਦੇ ਵਿੱਚ ਕਿੱਥੇ ਕਿੱਥੇ ਨਾਕੇ ਲਾਏ ਗਏ ਜੀ?
ਨੰਗਲ ਦੇ ਵਿੱਚ ਤੇ ਇੱਕ ਬਰਮਲਾ ਪੁਆਇੰਟ ਹੈ ਜੀ, ਤੇ ਦੂਸਰੇ ਦਾ ਨਾਂ ਜਿੱਥੇ ਨਿਆ
ਜੀ।
ਕਲਸੇੜਾ
ਨੰਗਲ ਦੇ ਵਿੱਚ ਕਲਸੇੜਾ, ਇੱਕ ਕਲਸੇੜਾ ਪੁਆਇੰਟ ਹੈ, ਕਲਸੇੜਾ ਬੈਰੀਅਰ।
ਬੈਰੀ ਬਾਰਡਰਸ ਤੇ।
ਅੱਛਾ ਜੀ।
ਹਾਂ, ਇਹਨਾਂ ਦੋਨਾਂ ਤੇ ਲਗਾਏ ਹੋਏ ਆ, ਚੈਕਿੰਗ ਚੱਲ ਰਹੀ ਹੈ। ਹਾਂਜੀ,
ਠੀਕ ਹੈ, ਠੀਕ ਹੈ ਜੀ।
Thank you.